Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਗਾਜਰਾਂ ਦਾ ਗਜਰੇਲਾ। ਦੋ ਕਿਲੋ ਆਪਾਂ ਗਾਜਰਾਂ ਲਈਆਂ ਨੇ, ਗਾਜਰਾਂ ਆਪਾਂ ਧੋ ਲਈਆਂ। ਦੋ ਸੌ ਗ੍ਰਾਮ ਆਪਾਂ ਚੀਨੀ ਲਈ ਆ, ਅੱਧਾ ਕਿਲੋ ਆਪਾਂ ਖੋਆ ਲਿਆ, ਜਿਹੜਾ ਖੋਆ ਲਿਆ ਆਪਾਂ ਘਰੇ ਕੱਢ ਕੇ ਖੋਆ ਲਿਆ। ਪੰਜ ਚਮਚੇ ਆਪਾਂ ਦੇਸੀ ਘਿਓ ਦੇ ਲਏ ਨੇ। ਹੁਣ ਆਪਾਂ ਗਾਜਰਾਂ ਨੂੰ ਛਿੱਲ ਕੇ ਤਿਆਰ ਕਰਾਂਗੇ। ਪਹਿਲਾਂ ਗਾਜਰਾਂ ਨੂੰ ਆਪਾਂ ਸਾਰੀਆਂ ਨੂੰ ਛਿੱਲ ਲਵਾਂਗੇ। ਛਿੱਲ ਕੇ ਆਪਾਂ ਮੋਟੇ ਪਾਸੇ ਨਾਲ ਕੱਦੂਕਸ ਦੇ ਨਾਲ ਆਪਾਂ ਉਹਨਾਂ ਨੂੰ ਕੱਦੂਕਸ ਕਰਾਂਗੇ। ਸਾਰੀਆਂ ਗਾਜਰਾਂ ਨੂੰ ਆਪਾਂ ਛਿੱਲ ਲਵਾਂਗੇ। ਗਾਜਰਾਂ ਆਪਾਂ ਛਿੱਲ ਲਈਆਂ, ਹੁਣ ਆਪਾਂ ਇਹਨੂੰ ਗਾਜਰਾਂ ਨੂੰ ਧੋ ਲਵਾਂਗੇ। ਪਹਿਲਾਂ ਗਾਜਰਾਂ ਆਪਾਂ ਧੋ ਲਈਆਂ, ਹੁਣ ਆਪਾਂ ਗਾਜਰਾਂ ਨੂੰ ਕੱਦੂਕਸ ਕਰਾਂਗੇ। ਆਪਾਂ ਮੋਟੇ ਪਾਸੇ ਨਾਲ ਕੱਦੂਕਸ ਕਰਾਂਗੇ ਗਾਜਰਾਂ ਨੂੰ। ਆਪਾਂ ਸਾਰੀਆਂ ਗਾਜਰਾਂ ਕੱਦੂਕਸ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੀਆਂ ਕੱਦੂਕਸ ਕਰ ਲਵਾਂਗੇ ਗਾਜਰਾਂ। ਜੇ ਆਪਣੀਆਂ ਗਾਜਰਾਂ ਵਿੱਚੋਂ ਪੱਕੀਆਂ ਹੋਣ, ਪੀਲਾਪਨ ਹੋਵੇ ਗਾਜਰ 'ਚ, ਉਹ ਆਪਾਂ ਕੱਢ ਦੇਣਾ, ਗਜਰੇਲੇ 'ਚ ਆਪਾਂ ਉਹ ਨਹੀਂ ਪਾਉਣਾ ਹੈਗਾ। ਸਾਰੀਆਂ ਗਾਜਰਾਂ ਆਪਾਂ ਇਸ ਤਰ੍ਹਾਂ ਤਿਆਰ ਕਰਾਂਗੇ ਕੱਦੂਕਸ ਕਰਕੇ। ਗਾਜਰਾਂ ਆਪਾਂ ਕੱਦੂਕਸ ਕਰ ਲਈਆਂ। ਕੜਾਹੀ ਆਪਾਂ ਗੈਸ ਤੇ ਰੱਖ ਲਈ ਗਜਰੇਲਾ ਬਣਾਉਣ ਲਈ। ਹੁਣ ਆਪਾਂ ਕੜਾਹੀ 'ਚ ਦੇਸੀ ਘਿਓ ਪਾ ਦੇਵਾਂਗੇ। ਪਹਿਲਾਂ ਘਿਓ ਨੂੰ ਗਰਮ ਹੋਣ ਦੇਵਾਂਗੇ। ਘਿਓ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਗਾਜਰਾਂ ਪਾਵਾਂਗੇ। ਗਾਜਰਾਂ ਨੂੰ ਆਪਾਂ ਹਿਲਾਵਾਂਗੇ। ਪੰਦਰਾਂ ਮਿੰਟ ਆਪਾਂ ਗਾਜਰਾਂ ਨੂੰ ਘਿਓ 'ਚ ਭੁੰਨਾਂਗੇ। ਆ ਦੇਖੋ, ਆਪਣੇ ਗਾਜਰਾਂ 'ਚੋਂ ਪਾਣੀ ਨਿਕਲਿਆ ਆ। ਜਦ ਤੱਕ ਪਾਣੀ ਨਹੀਂ ਸੁੱਕਦਾ ਹੈਗਾ, ਉਦੋਂ ਤੱਕ ਆਪਾਂ ਗਾਜਰਾਂ ਭੁੰਨਾਂਗੇ।
ਜਿਹੜੀਆਂ ਆਪਾਂ ਗਾਜਰਾਂ ਭੁੰਨਣੀਆਂ ਨੇ, ਉਹ ਆਪਾਂ ਤੇਜ਼ ਗੈਸ ਤੇ ਭੁੰਨਣੀਆਂ ਨੇ। ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਆਪਣੀਆਂ ਗਾਜਰਾਂ ਨਰਮ ਨਹੀਂ ਹੁੰਦੀਆਂ ਹੈਗੀਆਂ। ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਗਾਜਰਾਂ ਨੂੰ ਹਿਲਾਈ ਜਾਣਾ। ਗਾਜਰਾਂ 'ਚੋਂ ਆਪਣਾ ਪਾਣੀ ਸੁੱਕ ਗਿਆ, ਗਾਜਰਾਂ ਆਪਣੀਆਂ ਨਰਮ ਹੋ ਗਈਆਂ। ਆਪਣੀਆਂ ਗਾਜਰਾਂ 'ਚ ਹੁਣ ਬਿਲਕੁਲ ਪਾਣੀ ਨਹੀਂ ਹੈਗਾ। ਹੁਣ ਆਪਾਂ ਇਹਦੇ 'ਚ ਮਿੱਠਾ ਪਾ ਦੇਵਾਂਗੇ। ਮਿੱਠਾ ਮਿਕਸ ਕਰ ਲਵਾਂਗੇ। ਪੰਜ ਸੱਤ ਮਿੰਟ ਆਪਾਂ ਬਣਾਵਾਂਗੇ ਮਿੱਠਾ ਪਾ ਕੇ ਗਾਜਰਾਂ ਨੂੰ। ਆਪਣੀਆਂ ਪਹਿਲਾਂ ਗਾਜਰਾਂ ਨੂੰ ਵੀਹ ਪੱਚੀ ਮਿੰਟ ਲੱਗ ਗਏ ਸੀ ਭੁੱਜਣ ਨੂੰ। ਪੰਜ ਸੱਤ ਮਿੰਟ ਆਪਾਂ ਮਿੱਠਾ ਪਾ ਕੇ ਫੇਰ ਬਣਾਵਾਂਗੇ ਗਾਜਰਾਂ ਨੂੰ। ਮਿੱਠੇ ਦੇ ਨਾਲ ਹੀ ਆਪਾਂ ਅੱਧਾ ਚਮਚਾ ਹਰੀਆਂ ਇਲਾਇਚੀਆਂ ਦਾ ਬੀਜ ਕੱਢ ਕੇ ਆਪਾਂ ਕੁੱਟ ਲਏ ਸੀ, ਉਹ ਪਾਵਾਂਗੇ। ਆਪਾਂ ਗਜਰੇਲਾ ਬਿਨਾਂ ਡਰਾਈ ਫਰੂਟ ਤੋਂ ਬਣਾਵਾਂਗੇ। ਜੇ ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਤਾਂ ਡਰਾਈ ਫਰੂਟ ਪਾ ਸਕਦੇ ਆ। ਮਿੱਠਾ ਪਾ ਕੇ ਵੀ ਗਾਜਰਾਂ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਆਪਣੇ ਗਾਜਰਾਂ 'ਚੋਂ ਪਾਣੀ ਖਤਮ ਨਾ ਹੋ ਜਾਵੇ। ਮਿੱਠਾ ਪਾ ਕੇ ਆਪਣਾ ਪਾਣੀ ਗਾਜਰਾਂ 'ਚੋਂ ਸੁੱਕ ਗਿਆ ਬਿਲਕੁਲ। ਆਪਣੇ ਗਾਜਰਾਂ 'ਚ ਪਾਣੀ ਨਹੀਂ ਬਿਲਕੁਲ ਵੀ ਹੋਣਾ ਚਾਹੀਦਾ। ਹੁਣ ਆਪਾਂ ਇਹਦੇ ਵਿੱਚ ਖੋਆ ਪਾ ਦੇਵਾਂਗੇ।
ਗੈਸ ਆਪਾਂ ਬੰਦ ਕਰ ਦੇਵਾਂਗੇ। ਖੋਏ ਨੂੰ ਆਪਾਂ ਇਸ ਤਰ੍ਹਾਂ ਕਰ ਦੇਵਾਂਗੇ ਗਾਜਰਾਂ ਨੂੰ, ਖੋਆ ਗਰਮ ਹੋ ਜਾਊਗਾ ਗਾਜਰਾਂ ਦੇ ਵਿੱਚ। ਇੱਕ ਮਿੰਟ ਬਾਅਦ ਆਪਾਂ ਹਿਲਾਵਾਂਗੇ। ਗੈਸ ਬੰਦ ਕਰ ਦੇਵਾਂਗੇ ਆਪਾਂ। ਇੱਕ ਮਿੰਟ ਬਾਅਦ ਆਪਾਂ ਖੋਆ ਰਲਾ ਲਵਾਂਗੇ ਗਾਜਰਾਂ 'ਚ। ਮੇਰੀ ਗਜਰੇਲੇ ਦੀ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ। ਗਜਰੇਲਾ ਆਪਣਾ ਬਣ ਕੇ ਤਿਆਰ ਆ। ਹੁਣ ਆਲੇ ਦੁਆਲੇ ਆਪਾਂ ਥੋੜ੍ਹਾ ਥੋੜ੍ਹਾ ਖੋਆ ਪਾ ਦੇਵਾਂਗੇ। ਥੋੜ੍ਹਾ ਜਿਹਾ ਖੋਆ ਆਪਾਂ ਰੱਖ ਲਿਆ ਸੀਗਾ। ਗਜਰੇਲਾ ਆਪਣਾ ਬਣ ਕੇ ਤਿਆਰ ਆ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।